ਵਾਹਿਗੁਰੂ ਜੀ ਕੀ ਫਤਿਹ। ਤਾਂ ਅੱਜ ਦਾ ਜਿਹੜਾ ਸਮਾਗਮ ਅਸੀਂ ਰੱਖਿਆ ਹੈ, ਸਾਕੇ ਹੋਏ ਨੇ ਸਾਡੇ ਨੇੜੇ ਜੈਤੋ ਦਾ ਮੋਰਚਾ ਤੇ ਨਨਕਾਣਾ ਸਾਹਿਬ ਦਾ, ਉਹਦੀ ਗੱਲ ਅੱਜ ਆਪਾਂ ਕਰਨੀ ਹੈ। ਤਾਂ ਸੌ ਸਾਲ ਪਹਿਲਾਂ ਦੀ ਗੱਲ ਹੈ ਇਹ, ਜਦੋਂ ਅੰਗਰੇਜ਼ਾਂ ਦਾ ਰਾਜ ਸੀ। ਗੱਲ ਤੁਰ ਪਈ ਅੱਜ ਨਨਕਾਣੇ ਦੀ, ਗੱਲ ਦੱਸਾਂ ਇੱਕ ਨਨਕਾਣੇ ਦੀ, ਸਾਕੇ ਸੌ ਸਾਲ ਪੁਰਾਣੇ ਦੀ। ਗੱਲ ਦੱਸਾਂ ਅੱਜ ਨਨਕਾਣੇ ਦੀ, ਸਾਕੇ ਸੌ ਸਾਲ ਪੁਰਾਣੇ ਦੀ। ਕੁਰਬਾਨੀ ਵਾਲੇ ਸਿੱਖਾਂ ਦੀ, ਕੁਰਬਾਨੀ ਵਾਲੇ ਸਿੱਖਾਂ ਦੀ ਤੇ ਬੇਈਮਾਨਾਂ ਦੇ ਟਾਣੇ ਦੀ। ਗੱਲ ਤੁਰ ਪਈ ਅੱਜ ਨਨਕਾਣੇ ਦੀ। ਤਾਂ ਅੰਗਰੇਜ਼ਾਂ ਨੇ ਕੁਝ ਮਹੰਤਾਂ ਦੇ ਨਾਲ ਰਲ ਕੇ ਗੁਰਦੁਆਰਿਆਂ ਤੇ ਕਬਜ਼ੇ ਕੀਤੇ, ਜਿਵੇਂ ਸਾਕਾ ਨਨਕਾਣਾ ਸਾਹਿਬ ਦੇ ਉੱਪਰ ਕੀਤਾ। ਹੜੱਪ ਫਰੰਗੀਆਂ ਨੇ ਪੰਜਾਬ ਤੇ ਕਬਜ਼ਾ ਕਰ ਲਿਆ ਸੀ। ਜਦੋਂ ਫਰੰਗੀਆਂ ਨੇ ਪੰਜਾਬ ਤੇ ਕਬਜ਼ਾ ਕਰ ਲਿਆ ਸੀ, ਗੁਰਧਾਮ ਮਹੰਤਾਂ ਕੋਲ, ਗੁਰਧਾਮ ਮਹੰਤਾਂ ਕੋਲ ਘਰ ਡੋਗਰਿਆਂ ਵੀ ਭਰ ਲਿਆ ਸੀ। ਤੇ ਗਈ ਵਿਗੜ ਕਹਾਣੀ ਸਿੱਖ ਰਾਜ ਦੇ ਤਾਣੇ ਬਾਣੇ ਦੀ। ਗੱਲ ਦੱਸਾਂ ਅੱਜ ਨਨਕਾਣੇ ਦੀ। ਅੰਗਰੇਜ਼ਾਂ ਥਾਪੀ ਪਿੱਠ ਤੇ ਦਿੱਤੀ ਫਿੱਟ ਗਈ ਨੀਤ ਮਹੰਤਾਂ ਦੀ। ਜਦੋਂ ਅੰਗਰੇਜ਼ਾਂ ਨੇ ਉਹਦਾ ਸਾਥ ਦਿੱਤਾ ਮਹੰਤਾਂ ਦਾ ਤੇ ਉਹਨਾਂ ਨੇ ਗੁਰੂ ਧਾਮਾਂ ਦੀ ਬੇਅਦਬੀ ਤੇ ਕੀ ਕੁਝ ਕੀਤਾ, ਸੁਣੋ ਇਹਨਾਂ ਲਾਈਨਾਂ 'ਚ। ਅੰਗਰੇਜ਼ਾਂ ਥਾਪੀ ਦਿੱਤੀ ਪਿੱਠ ਤੇ ਫਿੱਟ ਗਈ ਨੀਤ ਮਹੰਤਾਂ ਦੀ। ਸੰਗਤਾਂ ਨਾਲ ਦੁਰਵਿਵਹਾਰ ਕਰਨ ਤੇ ਗੁੰਡਾ ਗਰਦੀ ਅੰਤਾਂ ਦੀ। ਅਯਾਸ਼ੀ ਕਰਨ ਨਸ਼ੇ ਕਰਦੇ ਲਾ ਮਹਿਫਲ ਨਾਚ ਤੇ ਗਾਣੇ ਦੀ। ਗੱਲ ਦੱਸਾਂ ਅੱਜ ਨਨਕਾਣੇ ਦੀ, ਸਾਕੇ ਸੌ ਸਾਲ ਪੁਰਾਣੇ ਦੀ। ਮਨ ਮਤੀਆਂ ਕਰਦੇ ਰੱਜ ਰੱਜ ਕੇ, ਸਿੱਖੀ ਦੀਆਂ ਜੜ੍ਹਾਂ ਨੂੰ ਪੁੱਟਣ ਪਏ। ਮਨ ਮਤੀਆਂ ਕਰਦੇ ਰੱਜ ਰੱਜ ਕੇ, ਸਿੱਖੀ ਦੀਆਂ ਜੜ੍ਹਾਂ ਨੂੰ ਪੁੱਟਣ ਪਏ। ਦਰਸ਼ਨ ਲਈ ਆਈਆਂ ਸੰਗਤਾਂ ਨੂੰ ਕਰ ਬੇਪਤ ਇੱਜ਼ਤਾਂ ਲੁੱਟਣ ਪਏ। ਕਹਿੰਦੇ ਜਿਹੜੇ ਦਰਸ਼ਨ ਕਰਨ ਲਈ ਸੰਗਤਾਂ ਆਉਂਦੀਆਂ ਸੀ, ਉਹਨਾਂ ਦੀ ਬੇਪਤੀ ਕਰਦੇ ਸੀ। ਐਸੇ ਮਹੰਤ ਤੇ ਸਾਧ ਲੋਕ ਉੱਥੇ ਇਕੱਠੇ ਹੋ ਗਏ ਸੀ। ਦਰਸ਼ਨ ਕਰਨ ਆਈਆਂ ਸੰਗਤਾਂ ਨੂੰ ਕਰ ਬੇਪਤ ਇੱਜ਼ਤਾਂ ਲੁੱਟਣ ਪਏ। ਮੇਰੀ ਕੌਮ ਦੇ ਅਣਖੀ ਮਰਦਾਂ ਲਈ, ਮੇਰੀ ਕੌਮ ਦੇ ਅਣਖੀ ਮਰਦਾਂ ਲਈ ਸੀ ਹਾਲਤ ਫਿਰ ਡੁੱਬ ਮਰ ਜਾਣੇ ਦੀ। ਗੱਲ ਦੱਸਾਂ ਅੱਜ ਨਨਕਾਣੇ ਦੀ। ਤੇ ਜਦੋਂ ਸਿੰਘਾਂ ਨੂੰ ਪਤਾ ਲੱਗਾ, ਪੰਜਾਬ ਦੇ ਵਿੱਚ ਸਾਰੇ ਹਾਹਾਕਾਰ ਮਚ ਗਈ, ਸਿੰਘ ਇਕੱਠੇ ਹੋ ਗਏ ਸਾਰੇ ਵੀ ਇਹ ਬੇਅਦਬੀ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਗੁਰੂ ਘਰ ਦੀ ਬੇਅਦਬੀ ਸਿੰਘ ਕਹਿੰਦੇ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਫਿਰ ਅੱਗੇ ਕੀ ਹੋਇਆ? ਸਿੱਖ ਤੁਰ ਪਏ ਕਫਨ ਬੰਨ ਸਿਰੀ, ਲੈ ਓਟ ਨਾਨਕ ਨਿਰੰਕਾਰੀ ਦੀ। ਗੁਰਬਾਣੀ ਗਾਉਂਦੇ ਸ਼ਾਂਤਮਈ, ਪ੍ਰਵਾਹ ਨਹੀਂ ਸੀ ਕਿਸੇ ਹੰਕਾਰੀ ਦੀ। ਕਹਿੰਦੇ ਗੁਰੂ ਨਾਨਕ ਆਪੇ ਰੱਖੇਗਾ, ਗੁਰੂ ਨਾਨਕ ਆਪੇ ਰੱਖੇਗਾ, ਕਹਿੰਦੇ ਲਾਜ ਆਪਣੇ ਬਿਰਦ ਬਾਣੇ ਦੀ। ਗੱਲ ਸੁਣ ਲਓ ਅੱਜ ਨਨਕਾਣੇ ਦੀ, ਸਾਕੇ ਸੌ ਪੁਰਾਣੇ ਦੀ। ਤੇ ਸਿੰਘ ਇਕੱਠੇ ਹੋ ਕੇ ਤੇ ਚੱਲ ਪਏ ਤੇ ਕਹਿੰਦੇ ਉਹਨਾਂ ਨੇ ਗੁੰਡੇ ਰੱਖੇ ਹੋਏ ਸੀ ਅੰਗਰੇਜ਼ਾਂ ਦੇ, ਉਹਨਾਂ ਨੂੰ ਅਸਲਾ ਵੀ ਦਿੱਤਾ ਹੋਇਆ ਸੀ, ਉਹਨਾਂ ਨੇ ਦੋ ਗੋਲੀਆਂ ਚਲਾ ਦਿੱਤੀਆਂ ਸਿੰਘਾਂ ਦੇ ਉੱਪਰ। ਕੀ ਹੋਇਆ ਫਿਰ? ਲੈ ਕੁੰਡੇ ਨਾਲ ਨਰੈਣੂ ਨੇ ਗੋਲੀਆਂ ਦਾ ਮੀਂਹ ਵਰਾ ਦਿੱਤਾ, ਵੱਢ ਵੱਢ ਤਲਵਾਰਾਂ ਛਵੀਆਂ ਨਾਲ ਜਿਉਂਦਿਆਂ ਨੂੰ ਅੱਗ ਵਿੱਚ ਪਾ ਦਿੱਤਾ। ਵੱਢ ਵੱਢ ਤਲਵਾਰਾਂ ਛਵੀਆਂ ਨਾਲ ਜਿਉਂਦਿਆਂ ਨੂੰ ਅੱਗ ਵਿੱਚ ਪਾ ਦਿੱਤਾ। ਸਭ ਬੱਚੇ ਬੁੱਢੇ ਚੀਰ ਦਿੱਤੇ, ਬਾਤ ਸੁਣ ਲਓ ਉਸ ਵਰਤੇ ਭਾਣੇ ਦੀ। ਗੱਲ ਤੁਰ ਪਈ ਅੱਜ ਨਨਕਾਣੇ ਦੀ, ਸਾਕੇ ਸੌ ਸਾਲ ਪੁਰਾਣੇ ਦੀ। ਇਤਿਹਾਸ ਚਾਂਦਨੀ ਚੌਂਕ ਜਿਹਾ ਸਿੱਖਾਂ ਨੇ ਫਿਰ ਦੁਹਰਾ ਦਿੱਤਾ। ਸਭ ਦੇਸ 'ਚ ਤਾਰਾਂ ਖੜਕ ਗਈਆਂ, ਸਿੰਘਾਂ ਨੇ ਮੋਰਚਾ ਲਾ ਦਿੱਤਾ। ਇਹ ਮੋਰਚਾ ਕੋਈ ਇੱਕ ਦੋ ਵਾਰ ਨਹੀਂ ਲੱਗਾ, ਅਸੀਂ ਸਦੀਆਂ ਤੋਂ ਮੋਰਚੇ ਲਾਉਂਦੇ ਆ ਰਹੇ ਹਾਂ। ਤਾਂ ਗੁਰੂ ਧਾਮਾਂ ਦੀ, ਗੁਰਦੁਆਰਿਆਂ ਦੀ ਆਜ਼ਾਦੀ ਲਈ ਵੀ ਅਸੀਂ ਮੋਰਚਾ ਲਾਇਆ। ਕਿੰਨੇ ਬੱਚੇ ਬੁੱਢੇ ਸਿੰਘ ਸ਼ਹੀਦ ਹੋਏ। ਇਤਿਹਾਸ ਚਾਂਦਨੀ ਚੌਂਕ ਜਿਹਾ ਸਿੱਖਾਂ ਨੇ ਫਿਰ ਦੁਹਰਾ ਦਿੱਤਾ। ਸਭ ਦੇਸ 'ਚ ਤਾਰਾਂ ਖੜਕ ਗਈਆਂ, ਸਿੰਘਾਂ ਨੇ ਮੋਰਚਾ ਲਾ ਦਿੱਤਾ। ਦਿਨ ਅਗਲੇ ਤੇਗਾਂ ਧੂ ਤੁਰ ਪਏ, ਲੈ ਚਾਹਤ ਗੋਲੀਆਂ ਖਾਣੇ ਦੀ। ਗੱਲ ਤੁਰ ਪਈ ਅੱਜ ਨਨਕਾਣੇ ਦੀ, ਸਾਕੇ ਸੌ ਸਾਲ ਪੁਰਾਣੇ ਦੀ। ਅੰਗਰੇਜ਼ ਬੰਦੂਕਾਂ ਬੀੜ ਖੜੇ, ਸਿੱਖਾਂ ਨੇ ਛਾਤੀਆਂ ਡਾਹੀਆਂ ਸੀ। ਅੰਗਰੇਜ਼ ਬੰਦੂਕਾਂ ਬੀੜ ਖੜੇ, ਸਿੱਖਾਂ ਨੇ ਛਾਤੀਆਂ ਡਾਹੀਆਂ ਸੀ। ਹੱਥਾਂ ਵਿੱਚ ਤੇਗਾਂ ਤਿੱਖੀਆਂ ਸੀ, ਤਾਂ ਚਾਬੀਆਂ ਹੱਥ ਫੜਾਈਆਂ ਸੀ। ਤਾਂ ਜਦੋਂ ਸਿੰਘਾਂ ਨੇ ਵੀ ਤੇਗਾਂ ਚੱਕ ਲਈਆਂ ਤੇ ਫਿਰ ਜਾ ਕੇ ਸਰਕਾਰਾਂ ਨੇ ਚਾਬੀਆਂ ਨਨਕਾਣਾ ਸਾਹਿਬ ਦੀਆਂ ਸਿੰਘਾਂ ਦੇ ਹੱਥ ਫੜਾਈਆਂ।
ਹੱਥਾਂ ਵਿੱਚ ਤੇਗਾਂ ਤਿੱਖੀਆਂ ਸੀ, ਤਾਂ ਚਾਬੀਆਂ ਹੱਥ ਫੜਾਈਆਂ ਸੀ। ਇੱਕ ਤੜਪ ਸੀ ਸਭ ਦੇ ਸੀਨੇ ਵਿੱਚ। ਤੇ ਸਾਰੇ ਪੰਜਾਬ ਤੋਂ ਸਿੰਘ ਜਿਹੜੇ ਇਕੱਠੇ ਹੋ ਗਏ, ਕਹਿੰਦੇ ਕਿਉਂ? ਕਿਉਂਕਿ ਅੰਦਰ ਤੜਪ ਸੀ ਵੀ ਗੁਰਧਾਮ ਨੂੰ, ਸਾਡੇ ਗੁਰੂ ਦੀ, ਜਿੱਥੇ ਗੁਰੂ ਨਾਨਕ ਦਾ ਜਨਮ ਹੋਇਆ ਹੈ, ਔਰ ਸਾਰੇ ਗੁਰਧਾਮ ਜਿਹੜੇ ਨੇ ਸਾਨੂੰ ਜਾਨ ਤੋਂ ਪਿਆਰੇ ਨੇ, ਅਸੀਂ ਇਹਨਾਂ ਦੀ ਬੇਅਦਬੀ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦੇ। ਇੱਕ ਤੜਪ ਸੀ ਸਭ ਦੇ ਸੀਨੇ ਵਿੱਚ ਗੁਰਧਾਮ ਆਜ਼ਾਦ ਕਰਾਣੇ ਦੀ। ਗੱਲ ਦੱਸਾਂ ਅੱਜ ਨਨਕਾਣੇ ਦੀ, ਜੋ ਮਰਨਾ ਮਾਰਨਾ ਸਿੱਖ ਜਾਂਦੇ, ਨਾ ਮਰਦੇ ਤੇ ਨਾ ਮਾਰਦੇ ਨੇ। ਜੋ ਮਰਨਾ ਮਾਰਨਾ ਸਿੱਖ ਜਾਂਦੇ, ਨਾ ਮਰਦੇ ਤੇ ਨਾ ਮਾਰਦੇ ਨੇ। ਸਭ ਦੁਨੀਆ ਵੈਰੀ ਹੋ ਜਾਵੇ, ਉਹ ਫਿਰ ਵੀ ਸਿਦਕ ਨਾ ਹਾਰਦੇ ਨੇ। ਇਹ ਛਾਂ ਠੰਡੀ ਕੁਰਬਾਨੀ ਹੈ, ਇਹ ਛਾਂ ਠੰਡੀ ਕੁਰਬਾਨੀ ਹੈ, ਮਿੱਟੀ ਵਿੱਚ ਮਿਲ ਗਏ ਦਾਣੇ ਦੀ। ਗੱਲ ਤੁਰ ਪਈ ਅੱਜ ਨਨਕਾਣੇ ਦੀ, ਸਾਕੇ ਸੌ ਸਾਲ ਪੁਰਾਣੇ ਦੀ। ਗੱਲ ਤੁਰ ਪਈ ਅੱਜ ਨਨਕਾਣੇ ਦੀ, ਸਾਕੇ ਸੌ ਸਾਲ ਪੁਰਾਣੇ ਦੀ। ਤੋ ਅਗਲੀਆਂ ਕੁਝ ਲਾਈਨਾਂ ਕਹਿੰਦੇ ਸਾਕੇ ਦੇ ਵਿੱਚ ਇੱਕ ਛੋਟਾ ਜਿਹਾ ਬੱਚਾ, ਬੱਚਿਓ ਧਿਆਨ ਦਿਓ, ਇੱਕ ਛੋਟਾ ਜਿਹਾ ਬੱਚਾ ਵੀ ਸ਼ਹੀਦ ਹੋਇਆ। ਅਗਲੀਆਂ ਦੋ ਲਾਈਨਾਂ ਉਹਦੇ ਲਈ। ਨੌ ਦਸ ਸਾਲ ਦਾ ਬੱਚਾ ਹੈ ਤੇ ਜਿਵੇਂ ਕੋਈ ਪਿਤਾ ਬਾਜ਼ਾਰ ਨੂੰ ਜਾਂਦਾ ਹੈ ਜਾਂ ਕਿਧਰੇ ਜਾਂਦਾ ਤੇ ਬੱਚਾ ਕਹਿੰਦਾ ਮੈਂ ਵੀ ਨਾਲ ਜਾਣਾ ਹੈ। ਤੇ ਉਹਦਾ ਪਿਤਾ ਜਦੋਂ ਜੱਥੇ ਦੇ ਨਾਲ ਸਾਕੇ ਦੇ ਵਿੱਚ ਜਾ ਰਿਹਾ ਹੈ ਤੇ ਉਹਨੂੰ ਕਿਹਾ ਜਾ ਰਿਹਾ ਵੀ ਸ਼ਹੀਦੀ ਜੱਥਾ ਹੈ, ਸ਼ਹੀਦ ਹੋਣ ਲਈ ਜਾ ਰਹੇ ਨੇ, ਤੇ ਉਹ ਕਹਿੰਦਾ ਮੈਂ ਵੀ ਬਾਪੂ ਦੇ ਨਾਲ ਸ਼ਹੀਦ ਹੋਣ ਲਈ ਜਾਣਾ, ਮੈਂ ਵੀ ਸ਼ਹੀਦੀ ਪਾਉਣੀ ਹੈ, ਮੈਂ ਵੀ ਨਾਲ ਹੀ ਜਾਣਾ ਹੈ। ਤੇ ਕੀ ਕਹਿੰਦਾ ਉਹ? ਸੰਨ ਉੱਨੀ ਸੌ ਇੱਕੀ ਨੂੰ ਸੀ ਵਰਤਿਆ ਭਾਣਾ, ਇਹ ਸੰਨ ਉੱਨੀ ਸੌ ਇੱਕੀ ਨੂੰ ਸੀ ਵਰਤਿਆ ਭਾਣਾ, ਸਾਕਾ ਨਨਕਾਣੇ ਦਾ ਸਾਥੋਂ ਨਹੀਂ ਭੁਲਾਇਆ ਜਾਣਾ। ਸਾਕਾ ਨਨਕਾਣੇ ਦਾ ਸਾਥੋਂ ਨਹੀਂ ਭੁਲਾਇਆ ਜਾਣਾ। ਤੇ ਸਾਕੇ ਵਿੱਚ ਸ਼ਹੀਦ ਹੋਇਆ ਇੱਕ ਸਿੰਘ ਨਿਮਾਣਾ, ਇੱਕ ਬਾਲ ਨਿਆਣਾ। ਦਰਬਾਰਾ ਸਿੰਘ ਸੀ ਨਾਮ ਉਸ ਦਾ, ਕਹਿੰਦਾ ਮੈਂ ਨਾਲ ਬਾਪੂ ਦੇ ਜਾਣਾ। ਦਰਬਾਰਾ ਸਿੰਘ ਸੀ ਨਾਮ ਉਸ ਦਾ, ਕਹਿੰਦਾ ਮੈਂ ਨਾਲ ਬਾਪੂ ਦੇ ਜਾਣਾ। ਇੱਕੀ ਦਿਨ ਦਾ ਸੀ ਉਹ, ਕਹਿੰਦੇ ਜਦੋਂ ਇੱਕੀਆਂ ਦਿਨਾਂ ਦਾ ਹੀ ਸੀ, ਇੱਕੀ ਦਿਨ ਦਾ ਸੀ ਉਹ, ਜਦ ਮਾਂ ਕਰ ਗਈ ਚਲਾਣਾ। ਦਰਬਾਰਾ ਸਿੰਘ ਸੀ ਨਾਮ ਉਸ ਦਾ, ਕਹਿੰਦਾ ਮੈਂ ਨਾਲ ਬਾਪੂ ਦੇ ਜਾਣਾ। ਤੇ ਇੱਕੀ ਦਿਨ ਦੀ ਮਾਤਾ ਚਲਾਣਾ ਕਰ ਗਈ ਸੀ, ਫਿਰ ਦਾਦੀ ਨੇ ਪਾਲਿਆ। ਇੱਕੀ ਦਿਨ ਦਾ ਸੀ ਉਹ, ਜਦ ਮਾਂ ਕਰ ਗਈ ਚਲਾਣਾ। ਦਾਦੀ ਨੇ ਹੱਥੀਂ ਪਾਲਿਆ ਸੀ ਮੰਨ ਕੇ ਰੱਬ ਦਾ ਭਾਣਾ। ਦਰਬਾਰਾ ਸਿੰਘ ਸੀ ਨਾਮ ਉਸ ਦਾ, ਕਹਿੰਦਾ ਮੈਂ ਬਾਪੂ ਦੇ ਨਾਲ ਜਾਣਾ। ਤੇ ਕਹਿੰਦੇ ਪਿਤਾ ਨੇ ਸਮਝਾਇਆ ਵੀ ਉੱਥੇ ਤਾਂ ਗੋਲੀਆਂ ਚੱਲਣੀਆਂ, ਉੱਥੇ ਸ਼ਹੀਦ ਹੋ ਜਾਣਾ। ਤੇ ਉਹ ਕਹਿੰਦਾ ਸ਼ਹੀਦ ਸ਼ਹੀਦ ਤਾਂ ਮੈਂ ਹੋਣਾ। ਦਾਦੀ ਸੁਣਾਉਂਦੀ ਰਹੀ ਸੀ ਬਾਤਾਂ ਸਾਹਿਬਜ਼ਾਦਿਆਂ ਦੇ ਵੀ ਸ਼ਹੀਦ ਕਦੇ ਮਰਦੇ ਨਹੀਂ, ਤੇ ਮੈਂ ਵੀ ਕਹਿੰਦਾ ਫਿਰ ਸ਼ਹੀਦ ਹੋਣਾ। ਪਿਤਾ ਨੇ ਬੜਾ ਸਮਝਾਇਆ ਵੇ ਪੁੱਤਰ ਉੱਥੇ ਗੋਲੀ ਚੱਲੂ। ਉਹ ਕਹਿੰਦਾ ਰਿਹਾ ਹਿੱਕ ਠੋਕ ਕੇ ਮੈਂ ਵੀ ਬਾਪੂ ਨਾਲੇ ਚੱਲੂ। ਬਾਪੂ ਤੂੰ ਡਰਨਾ ਮੈਨੂੰ ਅੱਗੇ ਕਰ ਦੇ। ਕਹਿੰਦਾ ਬਾਪੂ ਵੇ ਤੂੰ ਡਰਨਾ ਮੈਨੂੰ ਅੱਗੇ ਕਰ ਦੇ। ਦਾਦੀ ਨੇ ਮੈਨੂੰ ਦੱਸਿਆ ਹੈ ਸ਼ਹੀਦ ਕਦੇ ਨਹੀਂ ਮਰਦੇ। ਮੈਨੂੰ ਦਾਦੀ ਨੇ ਦੱਸਿਆ ਹੈ, ਸ਼ਹੀਦ ਕਦੇ ਨਹੀਂ ਮਰਦੇ। ਤੇ ਸ਼ਹੀਦ ਹੋਣ ਦਾ ਚਾਅ ਮੈਨੂੰ, ਸ਼ਹੀਦ ਹੋਣ ਦਾ, ਦੇਖੋ ਕੀ ਕਹਿੰਦਾ, ਕਹਿੰਦਾ ਸ਼ਹੀਦ ਹੋਣ ਦਾ ਚਾਅ ਮੈਨੂੰ, ਮੈਂ ਕਿਹੜਾ ਮਰ ਜਾਣਾ। ਕਹਿੰਦਾ ਨਾਲ ਬਾਪੂ ਦੇ ਜਾਣਾ, ਮੈਂ ਤਾਂ ਨਾਲ ਬਾਪੂ ਦੇ ਜਾਣਾ। ਦਰਬਾਰਾ ਸਿੰਘ ਸੀ ਨਾਮ ਉਸ ਦਾ। ਤੇ ਕਹਿੰਦੇ ਚਲਿਆ ਗਿਆ ਫਿਰ ਬਾਪੂ ਦੇ ਨਾਲ। ਤੇ ਕਹਿੰਦੇ ਉੱਥੇ ਗੋਲੀਆਂ ਚੱਲੀਆਂ, ਗੁੰਡੇ ਆ ਗਏ, ਸਿੰਘਾਂ ਨੂੰ ਫੜ ਫੜ ਕੇ ਸ਼ਹੀਦ ਕਰਨ ਲੱਗੇ। ਕਹਿੰਦੇ ਸਿੰਘਾਂ ਨੇ ਉਹ ਬੱਚੇ ਨੂੰ ਬਚਾਉਣ ਲਈ ਅਲਮਾਰੀ ਵਿੱਚ ਬੰਦ ਕਰ ਦਿੱਤਾ। ਜਦੋਂ ਅਲਮਾਰੀ 'ਚ ਬੰਦ ਕਰ ਦਿੱਤਾ ਤੇ ਅੰਦਰੋਂ ਅਲਮਾਰੀ ਨੂੰ ਮਾਰ ਰਿਹਾ ਹੈ, ਧੱਕੇ ਆਏ ਮਾਰ ਰਿਹਾ ਧੱਪੇ, ਤੇ ਇੱਕੋ ਹੀ ਗੱਲ ਕਹਿੰਦੇ, ਇੱਕੋ ਹੀ ਆਰਡਰ ਲਾਈ ਹੋਈ ਸੀ, ਮੈਂ ਬਾਪੂ ਨਾਲ ਸ਼ਹੀਦ ਹੋਣਾ, ਮੈਂ ਬਾਪੂ ਨਾਲ ਸ਼ਹੀਦ ਹੋਣਾ। ਤੇ ਕੀ ਕਹਿੰਦਾ, ਅਲਮਾਰੀ ਵਿੱਚ ਤਾਂ ਬੰਦ ਕੀਤਾ ਸੀ ਵੀ ਬਚ ਜੂਗਾ, ਪਰ ਉਹ ਅੰਦਰੋਂ ਹੀ ਆਵਾਜ਼ਾਂ ਦੇ ਰਿਹਾ ਵੀ ਮੈਂ ਸ਼ਹੀਦ ਹੋਣਾ ਬਾਪੂ ਨਾਲ। ਅਲਮਾਰੀ ਵਿੱਚ ਉੱਚੀ ਉੱਚੀ ਚੀਕ ਰਿਹਾ ਸੀ, ਮੈਨੂੰ ਵੀ ਕਰੋ ਸ਼ਹੀਦ ਉਹ ਉਡੀਕ ਰਿਹਾ ਸੀ। ਅਲਮਾਰੀ ਚੋਂ ਸੁਣ ਕੇ ਆਵਾਜ਼ਾਂ, ਕੱਢ ਲਿਆ ਫੇਰ ਜਲਾਦਾਂ। ਤੇ ਉਹ ਮਹੰਤਾਂ ਦੇ ਗੁੰਡਿਆਂ ਨੇ ਬੱਚੇ ਨੂੰ ਆਵਾਜ਼ਾਂ ਸੁਣ ਕੇ ਕਹਿੰਦੇ ਅਲਮਾਰੀ ਚੋਂ ਫਿਰ ਬਾਹਰ ਕੱਢ ਲਿਆ। ਅਲਮਾਰੀ ਚੋਂ ਸੁਣੇ ਆਵਾਜ਼ਾਂ, ਕੱਢ ਲਿਆ ਫੇਰ ਜਲਾਦਾਂ, ਤੇ ਬਲਦੀ ਅੱਗ ਤੇ ਸੁੱਟ ਦਿੱਤਾ ਉਹ ਬਾਲ ਨਿਆਣਾ। ਕਹਿੰਦੇ ਉਹਨੂੰ ਮਾਰਨ ਲੱਗੇ, ਕਹਿੰਦਾ ਏਦਾਂ ਨਾ ਮੈਨੂੰ ਮਾਰੋ, ਮੈਂ ਬਾਪੂ ਦੇ ਨਾਲ ਕਹਿੰਦਾ ਸ਼ਹੀਦ ਹੋਣਾ। ਤੇ ਸਾਰੇ ਸਿੰਘਾਂ ਨੂੰ ਬਲਦੀ ਅੱਗ ਵਿੱਚ ਸਿੱਟ ਦਿੱਤਾ ਸੀ ਤੇ ਉਹ ਅੱਗ ਲੱਗੀ ਹੋਈ ਸੀ, ਢੇਰ ਲੱਗਾ ਹੋਇਆ ਸੀ ਲਾਸ਼ਾਂ ਦਾ। ਉਹ ਕਹਿੰਦਾ ਮੈਨੂੰ ਬਾਪੂ ਨਾਲ ਸ਼ਹੀਦ ਕਰੋ। ਤੇ ਕਹਿੰਦੇ ਫਿਰ ਉਹ ਉੱਤੇ ਜਾ ਕਹਿੰਦੇ ਬਾਪੂ ਨਾਲ ਸ਼ਹੀਦ ਹੋ ਗੁੰਡੇ ਕਹਿੰਦੇ। ਉਹ ਬਲਦੀ ਅੱਗ ਦੇ ਉੱਪਰ ਉਸ ਬੱਚੇ ਨੂੰ ਵੀ ਉਹਨਾਂ ਦੇ ਨਾਲ ਹੀ ਫਿਰ ਸਿੱਟ ਦਿੱਤਾ ਗਿਆ। ਤੇ ਬਲਦੀ ਅੱਗ ਤੇ ਸੁੱਟ ਦਿੱਤਾ ਉਹ ਬਾਲ ਨਿਆਣਾ। ਦਰਬਾਰਾ ਸਿੰਘ ਸੀ ਨਾਮ ਉਸ ਦਾ, ਕਹਿੰਦਾ ਬਾਪੂ ਦੇ ਨਾਲ ਜਾਣਾ, ਮੈਂ ਤਾਂ ਬਾਪੂ ਦੇ ਨਾਲ ਜਾਣਾ।
ਤੇ ਉਸ ਦਰਬਾਰਾ ਸਿੰਘ ਦੀ ਇੱਕ ਪੂਰੀ ਕਿਤਾਬ ਹੈ, ਜਦੋਂ ਅਸੀਂ ਪੜ੍ਹਾਂਗੇ ਨਾ, ਭਰੋਸੇ ਦਾ ਭਾਂਬੜ ਨਾਮ ਹੈ ਉਸਦਾ, ਉਹ ਵੀਰਾਂ ਤੋਂ ਲੈ ਕੇ ਜ਼ਰੂਰ ਪੜ੍ਹੋ। ਤੇ ਆਓ ਅਸੀਂ ਆਪਣੇ ਉਹਨਾਂ ਸ਼ਹੀਦਾਂ ਦੀਆਂ ਉਹ ਬਾਤਾਂ ਨੂੰ ਯਾਦ ਰੱਖੀਏ, ਕਿਉਂਕਿ ਅੱਜ ਜੋ ਹਾਲਾਤ ਬਣੇ ਨੇ, ਕਿਉਂਕਿ ਜੋ ਅਸੀਂ ਸੁਣਾਂਗੇ ਉਹੀ ਬਣਾਂਗੇ। ਅੱਜ ਬੱਚੇ ਸੁਣਦੇ ਪਏ ਨੇ, ਜੋ ਸੁਣਾਂਗੇ ਉਹੀ ਬਣਾਂਗੇ। ਆਓ ਸੁਣੀਏ, ਆਓ ਮੰਨੀਏ, ਆਓ ਗੁਰੂ ਦੇ ਮਾਰਗ ਤੇ ਚੱਲੀਏ। ਤੋ ਇੰਨਾ ਕਹਿੰਦਾ ਹੋਇਆ ਮੈਂ ਕਿਵੇਂ ਦਾ ਜਾ ਚੁੱਕਿਆ। ਸਾਰੇ ਗੱਜ ਵੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।